ਫੋਕੀ ਰਿਹਾ ਆ ਦੇਖੋ ਹੁਣੇ ਸਿੰਘ ਸਾਹਿਬ ਕਹਿ ਕੇ ਗਏ ਨੇ ਪੰਜਾਬ ਯੂਨੀਵਰਸਿਟੀ ਹੋਵੇ ਜਿਹੜਾ ਇਤਿਆਸ ਹੋਵੇ ਜਿਹਦੀ ਵਿਰਾਸਤ ਹੋਵੇ ਯਾਰੋ ਉਹਦਾ ਨਾਮ ਬਦਲਵਾ ਤੇ ਪੰਜਾਬ ਯੂਨੀਵਰਸਿਟੀ ਦੇ ਪ੍ਰਧਾਨ ਨੇ ਲੈਟਰ ਲਿਖਤਾ ਤੇ ਹਰਿਆਣੇ ਦੇ ਐਮਪੀ ਨੇ ਨਾਲ ਸਪੋਰਟ ਕਰਦੀ ਔਰ ਧੋਖੇ ਜਿਹਾ ਲਗਾ ਕੇ ਪੰਜਾਬ ਦਾ ਮੁੱਖ ਮੰਤਰੀ ਇੱਕ ਸ਼ਬਦ ਨਹੀਂ ਬੋਲਿਆ ਹੁਣ ਤੱਕ ਦੱਸੋ ਇਹ ਤਾਂ ਮਾੜੀ ਹਾਲਤ ਪੰਜਾਬ ਦੀ ਕੀ ਹੋ ਸਕਦੀ ਆ ਆ ਪਾਕਿਸਤਾਨ ਹਿੰਦੁਸਤਾਨ ਦਾ ਆ ਹੁਣ ਹਾਲਾਤ ਅਨਸਾਨੇ ਹੋਏ ਪੰਜਾਬ ਦੀਆਂ ਸੜਕਾਂ ਟੁੱਟ ਗਈਆਂ ਪੰਜਾਬ ਦੇ ਸਕੂਲਾਂ ਦੀਆਂ ਬਿਲਡਿੰਗਾਂ ਟਹਿ ਗਈਆਂ ਦੋ ਮਹੀਨੇ ਕਿਸਾਨ ਖੇਤਾਂ 'ਤੇ ਨਹੀਂ ਜਾ ਸਕੇ ਅੱਜ ਮੌਕ ਟ੍ਰਿਲ ਹੋ ਰਹੀ ਆ ਆ ਸਾਰਾ ਪੰਜਾਬ ਰਾਤ ਨੂੰ ਕਿਸੇ ਕਿਸੇ ਟਾਈਮ ਤੇ ਬੰਦ ਹੋਣਾ ਹੌਲ ਪੈ ਰਹੇ ਨੇ ਲੋਕਾਂ ਦੇ ਘਰਾਂ 'ਚ ਪਸ਼ੂਆਂ ਨੂੰ ਚਾਰਾ ਜਿਹੜਾ ਉਹਨੂੰ ਪਾਣੀ ਵੀ ਨਾਣ ਦਿੱਤਾ ਜਾ ਰਿਹਾ ਜੋਕੇਸ ਗੱਲ ਦਾ ਕਿ ਨੀਤੀ ਜੋਗ ਦੀ ਮੀਟਿੰਗ ਹੋਈ ਪੰਜਾਬ ਦਾ ਮੁੱਖ ਮੰਤਰੀ ਗਿਆ ਮੋਦੀ ਸਾਹਿਬ ਦੇ ਪੈਰ 바ਕੀ ਮੁੱਖ ਮੰਤਰੀਆਂ ਦਾ ਹੱਥ ਮਲਾਇਆ ਜਾਂ ਝੋਕੇ ਸਵਾਗਤ ਕੀਤਾ ਸਾਡੇ ਮੁੱਖ ਮੰਤਰੀ ਪੈਰਾਂ ਤੱਕ ਚਲੇ ਗਿਆ ਗੋਡਿਆਂ ਤੋਂ ਵੀ ਹੇਠਾਂ ਚਲੇ ਜਾਂਦਾ ਪਰ ਪੰਜਾਬ ਲਈ ਕੁਝ ਮੰਗਤਾ ਲੰਦਾ ਬਾਕੀ ਸੂਬੇ ਆਪਣੇ ਆਪਣੇ ਸੂਬਿਆਂ ਲਈ ਮੰਗ ਰਹੇ ਨੇ ਦੁਨੀਆ ਜਾਣਦੀ ਹੈ ਕਿ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੋਇਆ ਪਰ ਪੰਜਾਬ ਲਈ ਇੱਕ ਪੈਸੇ ਦੀ ਮੰਗ ਪੰਜਾਬ ਦਾ ਮੁੱਖ ਮੰਤਰੀ ਮੀਤੀ ਲੋਕ ਦੀ ਮੀਟਿੰਗ ਨਹੀਂ ਕਰ ਸਕਿਆ ਤੇ ਜੱਜ ਦੇ ਸਾਹਮਣੇ ਵਕੀਲ ਬੋਲੂਗਾ ਨਹੀਂ ਦੱਸੋ ਜੱਜ ਫੈਸਲਾ ਕਿਵੇਂ ਕਰੇਗਾ ਆ ਹੁਣੇ ਗੱਲਿਆ ਤੁਹਾਨੂੰ ਸਿੰਘ ਸਾਹਿਬ ਨੇ 4 ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਸਿਰ ਹੋਣ ਲੱਗਿਆ ਤੇ ਜਿੱਥੋਂ ਪੈਸੇ ਆਉਣੇ ਆ ਲਿਆਉਣ ਦਾ ਬੋਲੇ ਨਹੀਂ ਰਿਹਾ ਗੱਲ ਕੀ ਕਰ ਰਿਹਾ ਕਿ ਨਾ ਮੈਂ ਪੈਸੇ ਬਹੁਤ ਆ ਸੀ ਆਪੇ ਇਕੱਠੇ ਕਰ ਲਾਂਗੇ ਆ ਬੈਠੇ ਨੇ ਯਾਰੀ ਸਾਹਿਬ ਨੂੰ ਦਿਹਾਣੇ ਵਾਲੇ ਲੋਹੇਹਾਣਾ ਪੰਜਾਬ ਦਾ ਦਿਲ ਆ ਪੰਜਾਬ ਦੀ ਜਮੀਨ ਨਹੀਂ ਐ ਘਰ ਕਰ ਲਾ ਗਿਆ 24001 24001 24 ਪਿੰਡਾਂ ਦੀ ਜਮੀਨ ਸਰਕਾਰ ਨੂੰ ਨਾ ਤਾਂ ਇੰਡਸਟਰੀ ਕੋਈ ਲਾਈ ਜਾ ਨਾ ਕਿਸੇ ਨੂੰ ਕਾਰੋਬਾਰ ਦਿੱਤਾ ਜਿਹੜੇ ਕਾਰੋਬਾਰੀ ਸੀ ਇੰਡਸਟਰੀ ਵਿੱਚ ਸੀ ਉਹ ਸਭ ਉੱਡ ਕੇ ਚਲੇ ਗਏ ਭੱਜ ਗਏ ਪੰਜਾਬ ਛੱਡ ਕੇ ਤੇ ਹੁਣ ਪੈਸੇ ਦਾ ਫਿਕਰ ਹੈ ਕਹਿੰਦੇ ਚੋਨਾ ਆ ਗਈਆਂ ਬੀਬੀਆਂ ਨੂੰ ਹਜ਼ਾਰਾਂ ਹਜ਼ਾਰ ਰੁਪਏ ਜਿਹੜਾ ਵਾਦਾ ਕੀਤਾ ਉਹ ਦੇਣਾ ਉਹਦਾ ਪੈਸੇ ਦਾ ਪ੍ਰਬੰਧ ਕਰ ਰਹੇ ਆ ਫੋੜ ਸਰਕਾਰ ਪ੍ਰਾਪਰਟੀ ਡੀਲਰ ਦਾ ਕੰਮ ਲੱਗਿਆ ਕਰ ਹੁਣ ਪ੍ਰਾਪਰਟੀ ਡੀਲਰਾਂ ਦਾ ਕੰਮ ਲੱਗਿਆ ਸਰਕਾਰ ਕਰਨ ਪੰਜਾਬ ਦੀ ਆ ਹਾਲ ਹੈ ਪੰਜਾਬ ਦਾ ਪੰਜਾਬ ਦਾ ਭਾਫੜਾ ਟਾਈਮ ਬੈਨਾਂ ਦੇ ੱੱਕੇ ਨਾਲ ਖੋਇਆ ਪ੍ਰਬੰਧ ਸਾਨੂੰ ਦੇਖਦਾ ਵੱਡਾ ਹਿੱਸਾ ਪਰ ਹੌਲੀ ਹੌਲੀ ਖਿਸਕਾ ਲਿਆ ਪਹਿਲਾਂ ਸਾਡੀ ਮੈਂਬਰਸ਼ਿਪ ਖਤਕਾਲੀ ਤੇ ਹੁਣ ਤੁਸੀਂ ਹੈਰਾਨ ਹੋਵੋਗੇ ਜਿਹੜਾ ਪਾਖੜਾ ਡੈਮ ਤੇ ਕੰਟਰੋਲ ਆ ਸੁਰੱਖਿਆ ਦਾ ਇੱਕ ਡੈਮ ਸੇਫਟੀ ਐਕਟ ਬਣਾਇਆ ਆ ਹੁਣ ਟਾਰਾ ਮਾਰੀ ਜਾ ਰਹੇ ਨੇ ਗੱਲਾਂ ਕਿ ਨਹੀਂ ਜਾ ਰਹੇ ਆ ਕੱਲ ਦਾ ਜ਼ਮੀਰ ਦੇ ਬਾਦਲ ਕਹਿੰਦਾ ਕਹਿੰਦਾ ਸਾਡੀ ਸਰਕਾਰ ਆਜੇ ਅਸੀਂ ਪੰਜਾਬ ਦੇ ਵਿੱਚ ਕਿਸੇ ਨੂੰ ਇੱਕ-ਇੱਕੜ ਦੇ ਕਨਾਲ ਜ਼ਮੀਨ ਖਰੀਦਣੇ ਦਵਾਗੇ ਪੰਜਾਬ ਤੋਂ ਬਾਹਰਲੇ ਨੂੰ ਪਰ ਮੈਂ ਸਾਹਿਬ ਸੁਖੀਰ ਸਿੰਘ ਬਾਦਲ ਨੂੰ ਕਹਿਣਾ ਚਾਹੁੰਨਾ ਕਿ ਤੁਸੀਂ ਆਪਣੇ ਪ੍ਰਕਾਰ ਸਰਦਾਰ ਪ੍ਰਕਾਸ਼ ਦੇ ਬਾਦਲ ਦੀ ਸਪੀਚ ਨਹੀਂ ਸੁਣੀ ਹੋਣੀ 1986 ਦੀ ਪੰਜਾਬ ਦੀ ਵਿਧਾਨ ਸਭਾ ਵਿੱਚ ਮੈਂ ਸਹਿਕਾਰਤਾ ਮੰਤਰੀ ਸੀ ਮੈਂ ਐਲਾਨ ਕਰਤਾ ਕਿ ਪੰਜਾਬ ਦੇ ਸਹਿਕਾਰੀ ਅਦਾਰਿਆਂ ਦੇ 80% ਤੋਂ ਵੱਧ ਪੰਜਾਬ ਦੇ ਮੁੰਡਿਆਂ ਨੂੰ ਨੌਕਰੀ ਤੇ ਰੱਖਿਆ ਜਾਊਗਾ ਪੰਜਾਬ ਤੋਂ ਬਾਹਰਲੇ ਨੂੰ ਕਿਸੇ ਨੂੰ ਨਹੀਂ ਰੱਖਿਆ ਜਾਏਗਾ ਕੇਵਲ ਟੈਕਨੀਕਲ ਬੰਦੇ ਰੱਖੇ ਜਾਣਗੇ ਬਾਹਰਲਾ ਤਾਂ ਮੇਰੇ ਬੋਲਦੇ ਸਮੇਂ ਪੁਆਇੰਟ ਆਫ ਆਰਡਰ ਕਰਕੇ ਥਾ ਪ੍ਰਕਾਸ਼ ਜੀ ਬਾਦਲ ਖੜੇ ਹੋਏ ਤੇ ਮੈਨੂੰ ਕਹਿਣ ਲੱਗੇ ਮੰਤਰੀ ਸਾਹਿਬ ਮੈਂ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਇਹ ਆਰਡਰ ਲਾਗੂ ਕਰਦੇ ਤੇ ਪੰਜਾਬ ਦਾ ਕਿਸਾਨ ਮਾਰਿਆ ਜਾਊਗਾ ਪੰਜਾਬ ਦੇ ਬਿਹਾਰ ਤੋਂ ਆਉਣ ਵਾਲੇ ਯੂਪੀ ਤੋਂ ਆਉਣ ਵਾਲੇ ਲੋਕ ਜੋ ਲੇਬਰ ਕਰਦੇ ਨੇ ਉਹਨਾਂ ਨਾਲ ਨਹੀਂ ਬੜੂਗਾ ਇਹ ਸਭ ਪ੍ਰਕਾਸ਼ੀ ਬਾਦਲ ਨੇ ਮੈਨੂੰ ਪੁਆਇੰਟ ਆਫ ਹਾਰਟਲ ਕਰਿਆ ਵਾ ਅਗਰ ਕੱਲ ਦੀ ਗੱਲ ਆ ਲੈਂਡ ਐਕਟ ਦੇ ਵਿੱਚ ਨਿਕਾਇਆ ਭਾਰਤੀ ਪਾਰਲੀਮੈਂਟ ਦੇ ਵਿੱਚ 2014 ਮੈਂ ਇਤਿਆਹਾਸ ਬਦਲਿਆ ਮੈਂ ਐਮੈਂਡਮੈਂਟ ਪਾਤੀ ਜੇ ਉਹ ਐਮੈਂਡਮੈਂਟ ਮੈਂ ਨਾ ਪਾਉਂਦਾ ਅੱਜ ਤੁਸੀਂ ਜ਼ਮੀਨਾਂ ਦੇ ਮਾਲਕ ਨਹੀਂ ਸੀ ਹੋਣਾ ਰੂਲਿੰਗ ਪਾਰਟੀ ਦਾ ਐਮੈਂਡਮੈਂਟ ਨਹੀਂ ਪਾਸ ਕਰਦਾ ਆਮ ਤੌਰ ਤੇ ਕਾਨੂੰਨੀ ਤੌਰ ਤੇ ਤਾਂ ਪਾਸ ਕਰਦਾ ਪਰਵਾਸ ਦੇ ਤੌਰ ਤੇ ਨਹੀਂ ਪਾ ਸਕਦਾ ਮੈਂ ਆਪਣਾ ਰਿਸਤਾ ਤੋੜ ਦੂ ਆ ਕੱਲ ਵੀ ਗੱਲ ਹੋਰ ਸੁਣਾਉਣਾ ਆ ਕਿਸਾਨੀ ਕਾਨੂੰਨਾਂ ਦੀ ਗੱਲ ਚੱਲੀ ਅਸੀਂ ਤਾਂ ਗਏ ਕਿਟਾਲਾ ਸਾਹਿਬ ਅਜੇ ਕਿਟਾਲਾ ਦੀ ਕੋ ਦੁਸ਼ਾਨ ਦੇ ਕਿਟਾਲਾ ਡਿਊਟੀ ਸੀ ਐਮਸੀ ਹਰਿਆਣੇ ਦਾ ਕਿ ਤੁਸੀਂ ਆਪਾਂ ਕਿੱਥੇ ਹੋ ਕੇ ਮੋਦੀ ਸਾਹਿਬ ਕੋਲ ਚਲੀਏ ਇਹਨਾਂ ਕਾਨੂੰਨਾਂ ਦਾ ਵਿਰੋਧ ਕਰੀਏ ਅਸੀਂ ਜਾ ਕੇ ਜੇ ਗਏ ਸੀ ਉਹਦੇ ਫਾਰਮ ਹਾਉਸ ਤੇ ਚਾਹ ਪੀਣ ਲੱਗੇ ਸੱਚ ਜੀ ਵਿਵਜਨ ਤੇ ਖਾਬਾ ਚੱਲ ਵੀ ਚੱਲ ਰਹੀ ਸੀ ਸਾ ਪ੍ਰਕਾਸ਼ ਸਿੰਘ ਬਾਦਲ ਉਹ ਖੇਤੀ ਸਬੰਧੀ ਕਾਨੂੰਨਾਂ ਦੇ ਹੱਕ ਜਮ ਵੋ ਰਹੇ ਸੀ ਉਹ ਕਹਿੰਦਾ ਆ ਕਿ ਉਹ ਰਹਾ ਬਾਦਲ ਸਾਹਿਬ ਦਾ ਹੱਕ ਜਮ ਵੋ ਰਹੇ ਆ ਅਸੀਂ ਬੜੇ ਪਰੇਸ਼ਾਨ ਸਾਰ ਹੋਏ ਤੋਂ ਮੇਰਾ ਮਤਲਬ ਆ ਕੁਝ ਪੰਜਾਬ 'ਚ ਅੱਜ ਹੋ ਕੀ ਰਿਹਾ ਜਿਹਦਾ ਮੈਂ ਜ਼ਿਕਰ ਕੀਤਾ ਸੀ ਖਜ਼ਾਰ ਸੁਖਦੇਵ ਸਿੰਘ ਪਿੰਡ ਦਾ ਆਖਰੀ ਸਾਹ ਤਾਂ ਦੇ ਦਿੱਤਾ ਆ ਗਿਆਨੀ ਹਰਪ੍ਰੀਤ ਸਿੰਘ ਹੋਰੇ ਉਹਨਾਂ ਨੂੰ ਮਿਲਣ ਗਏ ਤਮਰ ਲੈ ਲਈ ਉਹਨਾਂ ਦੇ ਵਿਹਾਰ ਤੋਂ 4-5 ਦਿਨ ਪਹਿਲਾਂ ਮੈਂ ਨਾਲ ਸੀ ਪਿੰਡਾ ਸਾਹਿਬ ਨੇ ਇੱਕ ਗੱਲ ਕਹੀ ਕਹਿੰਦੇ ਗਿਆਨੀ ਜੀ ਲੀਡਰ ਦਾ ਲੜਦੇ ਦੇਖੇ ਸੀ ਧੜੇ ਦਾ ਲੜਦੇ ਦੇਖੇ ਸੀ ਆਪ ਜੀ ਕਿ ਜਿਹੜੇ ਗਰੁੱਪ ਸੀ ਉਹਦਾ ਜੁੰਡੋ ਜੁੰਡੀ ਹੁੰਦੇ ਦੇਖੇ ਸੀ ਆ ਕੀ ਹੋ ਰਿਹਾ ਹੁਣ ਤਾਕਤ ਲੜਾ ਤੇ ਹੁਣ ਜਥੇਦਾਰ ਜੁੰਡੋ ਜੁੰਡੀ ਕਰਾ ਤੇ ਪਰਥ ਨੂੰ ਬਚਾਓ ਖਿਲ ਰਿਆ ਹੋਇਆ ਪਰਥ ਨੂੰ ਜੋੜੋ ਤਕੇ ਲਈ ਹਰ ਕਿਸੇ ਹੋਰਾਂ ਨੇ ਕਿਹਾ ਸੀ ਕਿ ਅਸੀਂ ਪੂਨੋ ਜ਼ਕੀਰ ਦੋਨੇ ਆ ਕਿ ਜੋ ਕੁਝ ਵਾਪਰ ਰਿਹਾ ਇਹ ਮਾਰਥਾ ਦੇ ਹਿੱਤ ਤੇ ਨਹੀਂ ਪੰਜਾਬ ਦੇ ਹਿੱਤ ਤੇ ਨਹੀਂ ਬਲਕਿ ਦੇਸ਼ ਦੇ ਹਿੱਤ ਤੇ ਨਹੀਂ ਪੰਜਾਬੀਆਂ ਨੂੰ ਮਾਣਾ ਕਿ ਹਮੇਸ਼ਾ ਹੱਕ ਸੱਚ ਦੀ ਲੜਾਈ ਔਰ ਪੰਜਾਬੀਆਂ ਨੂੰ ਮਾਣਾ ਕਿ ਇਸ ਦੇਸ਼ ਦੇ ਵਿੱਚ ਜਦੋਂ ਵੀ ਕਿਸੇ ਫੈਡਰਲ ਢਾਂਚੇ ਤੇ ਚੋਟ ਆਈ ਜਦੋਂ ਵੀ ਪਿੰਧਸਤਾਨ ਦੇ ਵਿਧਾਨ ਦੇ ਤੁਸਾ ਲੋਕਾਂ ਦੇ ਮਾਨਵੀ ਹੱਕ ਹੋਏ ਗਏ ਤਾਂ ਪੰਜਾਬੀਆਂ ਨੇ ਹਰਥ ਲੜ ਕੇ ਹਿੰਦੁਸਤਾਨ ਦੇ ਲੋਕਾਂ ਨੂੰ ਹੱਕ ਲੈ ਕੇ ਦਿੱਤੇ ਅੱਜ ਦੇ ਹਿੰਦੁਸਤਾਨ ਦੇ ਅੱਡ ਅੱਡ ਸੂਬੇ ਆਪਣੀਆਂ ਆਪਣੀਆਂ ਗੱਲ ਕਹਿੰਦੇ ਹਿੰਮਤ ਰੱਖਦੇ ਨੇ ਤਾਂ ਅਕਾਲੀਆਂ ਦੀ ਬਦੌਲਤ ਅਕਾਲੀਆਂ ਨੇ ਮੋਰਚੇ ਲਾ ਕੇ ਇਹ ਦੇਖ ਦੇ ਸਕੀ ਤਾਂ ਇਹਨਾਂ ਨੂੰ ਮਾੜਾ ਮੋਟਾ ਬਚਾਇਆ ਹੋਇਆ ਤੇ ਅੱਜ ਜਦੋਂ ਹੁਣ ਅਸੀਂ ਕਮਜ਼ੋਰ ਪੈ ਰਹੇ ਆ ਤਾਂ ਜਣਾ ਖੜੇ ਹੀ ਚੜਦਾ ਜਾ ਰਿਹਾ ਜਿਵੇਂ ਸੁਣਨੀ ਪੈਣੀ ਹੁੰਦੀ ਆ ਦਮੈਕ ਜਿਹੜੀ ਜ਼ਾਮਨਾਰ ਜ਼ਮੀਨ ਹੁੰਦੀ ਆ ਜਿਹੜਾ ਦੀ ਕਰਦਾ ਡੱਬਲੇ ਅੱਜੇ ਮੇਰੇ ਕੋਲ ਬੰਦੇ ਆਏ ਸਾ ਅੰਦਰ ਲਾਲ ਦੇਵਰੇ ਦੇ ਅੰਦਰ ਜ਼ਮੀਨ ਸੀ ਕਹਿੰਦੇ ਕਬਜ਼ਾ ਕਰ ਲਿਆ ਮੈਂ ਜੀਸੀ ਨੂੰ ਕਿਹਾ ਕਹਿੰਦੇ ਵੀ ਕਾਨੂੰਨ ਮੁਤਾਬਕ ਦਾ ਜਿਹੜਾ ਕਬਜ਼ਾ ਕਰ ਲੇ ਮਾਲਕ ਉਹ ਹੀ ਹੁੰਦਾ ਤਾਂ ਗੱਲ ਤਾਂ ਠੀਕ ਆ ਆ ਹੁਣ ਆਹੀ ਹਰ ਪੰਜਾਬ ਦਾ ਹੋ ਰਿਹਾ ਜੋ ਕੁੱਲ ਮੈਂਲਾ ਕੇ ਕਹਿਣਾ ਚਾਹੁੰਦਾ ਕਿ ਅੱਜ ਹੋ ਕੀ ਰਿਹਾ ਇਹਨੂੰ ਰੋਕਣਾ ਕਿਵੇਂ ਆਪਸਾਂ ਨੂੰ ਮੁਕਤੀ ਕਰੀਏ ਕਿਉਂਕਿ ਸਮਾਂ ਬਹੁਤ ਹੋ ਗਿਆ ਮੈਂ ਤਾਂ ਧੰਨਵਾਦ ਕਰ ਲਿਓ ਖੜਾ ਹੋਇਆ ਸੀ ਫਰਮਾਇ ਕਿ ਗੱਲ ਕਹਿਣਾ ਚਾਹੁੰਨਾ ਕਿ ਜੇ ਆਪਾਂ ਇਸ ਨੂੰ ਰੋਕਣਾ ਦਾ ਰੋਕਣ ਦਾ ਇੱਕੋ ਇੱਕ ਤਰੀਕਾ ਹੋ ਸਕਦਾ ਇੱਕੋ ਇੱਕ ਤਰੀਕਾ ਹੋ ਸਕਦਾ ਕਿ ਜਿਹੜਾ ਤਰੀਕਾ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਵਫ਼ਰੀਤ ਸਿੰਘ ਸਾਹਿਬਾਨ ਨੇ ਕਾਹਨ ਦੇਣਾ ਸੰਦੇਸ਼ ਦਿੱਤਾ ਸੀ ਇਹ ਠੀਕ ਹੈ ਕਿ ਨਹੀਂ ਅਰਪਿੰਦ ਸਿੰਘ ਉਹਨਾਂ ਨੇ ਕਿਹਾ ਜੇ ਜੇ ਇਨਾਂ ਨੇ ਸਾਤਰੀ ਗੱਲ ਕੀਤੀ ਜੇ ਇਨਾਂ ਨੇ ਲੋਕਾਂ ਦੀ ਗੱਲ ਕੀਤੀ ਤਾਂ ਜਥੇਦਾਰ ਸਰਵਾਨਾਂ ਤੇ ਇਸ ਤਰ੍ਹਾਂ ਕੱਢ ਤੇ ਇਨਾਂ ਦਾ ਕੋਈ ਡੇਲੀ ਵੇਦਵਾਏ ਮਜ਼ਦੂਰ ਵੀ ਨਹੀਂ ਕੱਢਦਾ ਜਿਸ ਤਰ੍ਹਾਂ ਜਥੇਦਾਰ ਦਾ ਅਪਮਾਨ ਹੋਇਆ ਤੇ ਫਿਰ ਹੋਇਆ ਵੀ ਕਿਹਨੂੰ ਜਥੇਦਾਰ ਸਾਫ ਦਾ ਆਕਾਦ ਤੱਕ ਸਾਭਣਾ ਹੋਵੇ ਹੈਡ ਗਰਾਤੀ ਜਿਹੜੀ ਦਰਬਾਰ ਸਾਹਿਬ ਦਾ ਹੋਵੇ ਜਹਾਦ ਤੋਂ ਲਾਗਾ ਜਹਾਦ ਤੋਂ ਲਾਗਾ ਦੇਖ ਤੇ ਇਹਨੇ ਹਾ ਦਾ ਨਾਰਾ ਨਹੀਂ ਮਾਰਿਆ ਜੇਰੇ ਮਾਰੀ ਮੋਟੀ ਸਹਾਨ ਘੁੱਤੀ ਨਹੀਂ ਜਾਣ ਦਿੱਤੀ ਆ ਹਾਲ ਹੋਇਆ ਖੜਾ ਆਪਣਾ ਤੋਂ ਫਿਰ 25 ਲੱਖ ਲੋਕਾਂ ਦੇ ਦਸਤਾਨਾ ਟੋਕਰਾ ਭਰ ਕੇ ਇੰਡੀਆ ਗੇਟ ਦਿੱਲੀ ਮਜਾਰਾ ਕਿੱਤਾ ਸੀ ਤੇ ਕੋਈ ਸੈਕਟਰੀ ਕੀ ਚਪੜਾਸੀ ਸਾਡੀ ਅਰਜੀ ਲੈਣ ਨਹੀਂ ਆਇਆ ਜਿਵੇਂ ਸਮਾਂ ਸੀ ਇੰਦਰਾ ਗਾਂਧੀ ਨੇ ਗੁਰਦੁਆਰਿਆਂ ਤੇ ਟੈਕਸ ਲਾਤਾ ਸੀ ਸਾਂਸਰੋਤਰਾ ਜਹਦਾ ਗੁਰਚੰਦ ਸਿੰਘ ਟੌੜਾ ਨੇ ਲਲਕਾਰਾ ਮਾਰਿਆ ਸੀ ਕਿ ਦੇਹ ਤੈਕਸ ਵਾਪਸ ਨਾ ਲਿਆ ਤਾਂ 50000 ਮਰ ਜੀਵੜਿਆਂ ਦਾ ਜਥਾ ਲੈ ਕੇ ਸ੍ਰੀ ਅਮਰਸਰ ਤੋਂ ਰੇਲ ਭਰ ਕੇ ਦਿੱਲੀ ਦੇ ਦਰਬਾਰ ਤੇ ਅਸੀਂ ਕੁੰਡਾ ਖੜਕਾਵਾਂਗੇ ਤੁਸੀਂ ਯਕੀਨ ਕਰਿਓ ਦਰਬਾਰ ਸਾਹਿਬ ਅਰਦਾਸ ਕੀਤੀ ਦਰ ਲੱਗੇ ਰੇਡੀਓ ਤੇ ਇੰਦਰਾਗੜ੍ਹ ਦੀ ਦਾ ਬਿਆਨ ਆ ਗਿਆ ਕਿ ਅਸੀਂ ਵਾਪਸ ਲੈਨੇ ਆ ਪਰ ਸਿੰਘ ਕਹਿੰਦੇ ਹੁਣ ਅਰਦਾਸ ਕੀਤੀ ਆ ਹੋਰ ਤਾਂ ਜਾਣਾ ਹੀ ਜਾਣਾ ਜਿਆ ਲਿਖਤੀ ਭੇਜੇ ਇੰਦਰਾ ਗਾਂਧੀ ਦਰਬਾਰ ਸਾਹਿਬ ਤੋਂ ਸਟੇਸ਼ਨ ਤੱਕ ਗਏ ਸੀ ਜਾਣ ਤੋਂ ਪਹਿਲਾਂ ਸ਼੍ਰੀਮਤੀ ਇੰਦਰਾ ਗਾਂਧੀ ਨੇ ਚਾਰ ਨਹੀਂ ਕੌੜਾ ਸਾਹਿਬ ਨੂੰ ਸੁਨੇਹਾ ਭੇਜਿਆ ਕਿ ਅਸੀਂ ਇਹ ਸਾਰਾ ਜੋ ਸਿੱਖਾਂ ਦੇ ਸੰਸਾਵਾ ਵਿਰੁੱਧ ਕਾਨੂੰਨ ਬਣਾਇਆ ਉਹ ਵਾਪਸ ਲੱਗੇ ਆ ਹੈ ਵੀ ਸ਼ਾਂਤੀ ਉਸ ਤਰ੍ਹਾਂ ਦਾ ਦਵਾ ਉਸ ਤਰ੍ਹਾਂ ਦਾ ਡਬ ਦਵਾ ਉਸ ਤਰ੍ਹਾਂ ਦਾ ਸਤਕਾਰ ਅਕਾਲੀ ਆਧੂਆ ਦਾ ਬਣਾਉਣ ਲਈ ਅਕਾਲੀ ਦੰਦ ਦਾ ਵਡਾਉਣ ਲਈ ਆ 2 ਦਸੰਬਰ ਦਾ ਹੁਕਮਨਾਮਾ ਜਿਹੜਾ ਹੈ ਜਿੱਦੀ ਡਿਊਟੀ ਆ ਸਾਡੇ ਮਾਨਯੋਗ ਮੈਂਬਰ ਜਿਹੜੇ ਨੇ ਇਹਨਾਂ ਦੀ ਲੱਗੀ ਔਰ ਇਹਨਾਂ ਨੇ ਮਲੇਰ ਕੋਟਲੇ ਦੀ ਧਰਤੀ ਤੋਂ ਕਬਾਲ ਸੀ ਝੁੰਨਾ ਬੈਠਾ ਜਿੱਥੇ ਜੇ ਧਰਤੀ ਤੋਂ ਕੁੱਕਿਆ ਨੇ ਅੰਗਰੇਜ਼ ਦੇ ਤੋਪਾਂ ਦੇ ਮੂੰਹ ਬੰਦ ਕੀਤੇ ਸੀ ਉਸ ਧਰਤੀ ਤੋਂ ਕਾਫਲਾ ਚੱਲਿਆ ਅੱਜ ਲਹਿਰ ਬਣੀਆਂ ਅੱਜ ਮਹਿਮ ਬਣੀਆਂ ਫਿਕਰ ਜੀ ਪਤਾ ਲੱਗ ਰਿਹਾ ਕਦੇ ਇਸ ਲਹਿਰ ਨੂੰ ਰੋਕਣ ਲਈ ਆਜਨੇ ਗਰੇਧਾਰ ਸਾਹਿਬ ਵੱਲੋਂ ਫੇਰ ਫਰਮਾਨ ਜਾਰੀ ਕਰ ਦਿੱਤਾ ਕੋਸ਼ਾ ਹੋ ਰਿਹਾ ਨੇ ਮੈਂ ਕਿਹਾ ਜੇ ਹੁਣ ਕੋਸ਼ਿਸ਼ਾਂ ਕੀਤੀਆਂ ਇਹ ਖੁੱਡ ਕਸ਼ੀ ਵਾਲਾ ਰਾਹ ਹੋਏਗਾ ਕਿਉਂਕਿ ਪੰਥ ਹੁਣ ਤੁਰਿਆ ਹੋਇਆ ਪੰਥ ਹੁਣ ਕਿਤੇ ਵੀ ਅੜੀਕ ਨਹੀਂ ਕਰ ਰਿਹਾ ਤੇ ਪੰਥ ਦੀਆਂ ਸੰਤਾਂ ਬਾਹ ਕੇ ਪੰਥ ਦੇ ਜਥੇਦਾਰਾਂ ਆ ਕੇ ਤਾਂ ਮੱਥਾ ਲਾ ਲਿਆ ਤੇ ਹੁਣ ਜੇ ਪੰਥ ਅਗੇ ਮੱਥਾ ਲਾਇਆ ਮੈਂ ਕਹਨਾ ਸਸੂਬੀਤ ਸਿੰਘ ਬਾਦਲ ਜੀ ਇਹ ਤੁਹਾਡੀ ਸਿਆਸੀ ਖੁਦਕਸ਼ੀ ਹੋਏਗੀ ਜੇ ਤੁਸੀਂ ਇਸ ਤਰ੍ਹਾਂ ਦੀ ਗੱਲ ਕਿਸੇ ਤਰ੍ਹਾਂ ਵੀ ਅੱਜ ਦੇ ਜ세ਦਾਰ ਸਾਹਿਬਾਦ ਤੋਂ ਕਰਾਉਣ ਦੀ ਕੋਸ਼ਿਸ਼ ਕੀਤੀ ਆ ਕਰਾਇਆ ਸੀ ਨਾ ਮੜਾ ਜਾ ਬਾਦਨਾ ਸਾਹਿਬ ਮੈਂ ਨਾ ਪੱਕਾ ਪਾ ਲਿਆ ਹੁਣ ਕੀ ਹੋ ਰਿਹਾ ਦੁਨੀਆ ਸੋਏ-ਸੋਏ ਕਰ ਰਹੀ ਆ ਸੋ ਇਸ ਤਰ੍ਹਾਂ ਦੇ ਹਲਾਕਾ ਨੂੰ ਰੋਕਣ ਲਈ ਅੱਜ ਦੀ ਮੈਂ ਤੁਸੀਂ ਇਕੱਠ ਕਰਕੇ ਦਿਖਾਇਆ ਅੱਜ ਤੁਸੀਂ ਜਿਵੇਂ ਉਪਰਾਣਾ ਕੀਤਾ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਮੈਂ ਜਿੱਤੇ ਲੀਡਰਸ਼ਿਪ ਦਾ ਧੰਨਵਾਦ ਕਰਨਾ ਉਥੇ ਸਾਡੀ ਆਪੂ ਸਹਿਬਾਨ ਦਾ ਜਿੱਥੇ ਧੰਨਵਾਦ ਕਰਦਾ ਉਥੇ ਤੁਹਾਡਾ ਧੰਨਵਾਦ ਕਰਦਾ ਸਾਡੇ ਅਮਰ ਸਿੰਘ ਦਿਉੜਾ ਉਹਨਾਂ ਨੇ ਔਰ ਮਨਪ੍ਰੀਤ ਦੋਗਰਾ ਨੇ ਫੋਲਾਲਾ ਉਹਨਾਂ ਨੇ ਅਵਤਾਰ ਸਿੰਘ ਦੀ ਜਵਾਰ ਪਰ ਉਹਨਾਂ ਨੇ ਬਾਵਾ ਜੀ ਉਹਨਾਂ ਨੇ ਆ ਨਰਿੰਦਰ ਨਰਿੰਦਰ ਧਨੌਨੀ ਜੋ ਅਮ ਆਪਣੇ ਸਵਰਗੀ ਅਮਰ ਸਿੰਘ ਦਲੀਪ ਸਿੰਘ ਧਨੌਨੀ ਪਿੰਡ ਦੀ ਵਿਰਾਸਤ ਨੂੰ ਕਾਇਮ ਰੱਖਦੇ ਹੋਏ ਨਰਿੰਦਰ ਨੇ ਜਦੋਂ ਪਤਾ ਲੱਗਿਆ ਕਿ ਪੰਜ ਮੈਂਬਰੀ ਕਮੇਟੀ ਨੇ ਆਉਣਾ ਤਾਂ ਸਾਰਾ ਕੁਝ ਦੂਜੇ ਪਾਸੇ ਗਏ ਹੋਏ ਸੀ ਇਸ ਹਲਕੇ ਦੇ ਵਿੱਚ ਬੜੇ ਉਤਰਾਅ ਚੜਾਅ ਆਏ ਨੇ ਇਹ ਗੱਲਾਂ ਹਲਕਾ ਨਹੀਂ ਰਿਹਾ ਮੈਨੂੰ ਪਤਾ ਕਿ ਪਾਰਲੀਮੈਂਟ ਲੋਕ ਬਗਾਵਤ ਦੀ ਸੁਰ ਰੱਖਣ ਆਏ ਨੇ ਇਹ ਕੋਈ ਤਹਾਰਕਾ ਸਿੰਘ ਸਾਹਿਬ ਮੈਂ ਪੰਜ ਮੈਂਬਰੀ ਕਮੇਟੀ ਦੇ ਮਾਂ ਜੋ ਮੈਂਬਰਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਜਦੋਂ ਸੰਤਾ ਚੰਦ ਸਿੰਘ ਲੰਗੋਵਾਲ ਨੇ ਪੰਜਾਬ ਦੇ ਰਸਤੇ ਰੋਕਣ ਦੀ ਕਾਲ ਦਿੱਤੀ ਸੀ ਇਹ ਹਰਕੇ ਦੇ ਚਾਰ ਸਿੰਘ ਸ਼ਹੀਦ ਹੋਏ ਸੀ ਜੇਤ ਬਖਤਾਵਰ ਸਿੰਘ ਭਾਂਕਰ ਵਰਗੇ ਗੁਰਨਾਬ ਸਿੰਘ ਵਰਗੇ ਇਹਨਾਂ ਲੋਕਾਂ ਨੇ ਖੂਨ ਢੋਲ ਕੇ ਇਸ ਹਰਕੇ ਦੀ ਵਿਰਾਸਤ ਨੂੰ ਕਾਇਮ ਰੱਖਿਆ ਸੀ ਫਿਰ ਜਦੋਂ ਚੌੜਾ ਸਾਹਿਬ ਨੇ ਸਰਵੇਖਾਕ ਅਕਾਲੀ ਦਰ ਬਣਾਇਆ ਉਸ ਤੋਂ ਬਾਅਦ ਸਮਝੌਤਾ ਹੋਇਆ ਮੈਂ ਪਾਰਲੀਮੈਂਟ ਵਿੱਚ ਕਿਉਂ ਲੜਨ ਲੱਗਿਆ ਕੈਪਟਨ ਕਮਲਜੀਤ ਸਿੰਘ ਹੋਰਾਂ ਨਾਲ ਮੇਰੀ ਇਨੀ ਬਣਦੀ ਨਹੀਂ ਸੀ ਹੁੰਦੀ ਪਰ ਬਾਗਲ ਸਿੰਘ ਨੇ ਕਿਹਾ ਤੁਹਾਨੂੰ ਤੁਰਨਾ ਪਏਗਾ ਕਹਿੰਦਾ ਠੀਕ ਆ ਅੱਜ ਬੈਠੇ ਨੇ ਮਲਕੀਤ ਸਿੰਘ ਜੀਏ ਸਲੇਗਰ ਪਤਾ ਨਹੀਂ ਢਾਡੀ ਜੱਤਾ ਸਾਡਾ ਬੜਾ ਮਾਣ ਵਾਲਾ ਢਾਡੀ ਜੱਤਾ ਬੜੇ ਫਕਰ ਵਾਲੀਆਂ 12 ਗਾਉਂਦਾ ਤੇ ਤਸਿੰਬਲੀ ਪਿੰਡ ਦੇ ਵਿੱਚ ਪ੍ਰੋਗਰਾਮ ਚੱਲ ਰਿਹਾ ਸੀ ਬਾਦਲ ਸਾਹਿਬ ਨੇ ਕੈਪਟਨ ਸਾਹਿਬ ਨੂੰ ਕਹਿਕਾ ਕਿ ਤੁਸੀਂ ਨਾਲ ਜਾਣਾ ਉਹ ਆਏ ਨਾ ਪਰ ਆ ਦਵਾ ਸਾਹਿਬ ਨੂੰ ਪਤਾ ਇਹ ਨਾਲੇ ਸੀਗੇ ਲਾਲੜੂ ਕੋ ਲੈ ਕੇ ਤਸਿੰਬਲੀ ਤੱਕ ਸਾਰਾ ਹੜਕਾ ਸੜਕਾ ਤੇ ਨਿਕਲ ਕੇ ਮੋਟਰਸਾਈਕਲ ਟਰੈਕਟਰਾਂ ਤੇ ਆ ਕੇ ਖੜ ਗਿਆ ਅੱਜ ਮੈਂ ਅੱਜ ਮੈਂ ਜਵਾਲ ਪਰ ਆ ਰਿਹਾ ਸੀ ਆਵਤਾਰ ਤੇ ਕਹਿੰਦਾ ਝਾੜ ਪਾਉਣੀ ਆ ਆ ਜਿੰਨੀ ਲਈ ਉੱਥੇ ਡੈਲੀ ਕਰੀ ਬੈਠਾ ਸੀ ਕਿਸਾਨਾਂ ਨੂੰ ਮਿਲੇ ਇਲਾਕੇ ਦੇ ਹੋਰ ਲੋਕ ਮਿਲੇ ਸੋ ਮੇਰਾ ਮਤਲਬ ਇਹ ਆ ਕਿ ਹਰ ਦਾ ਹਮੇਸ਼ਾ ਸੱਚ ਦਾ ਖੜਨ ਵਾਲਾ ਇਥੋਂ ਦੇ ਲੋਕ ਹੱਕ ਤੇ ਸੱਚ ਦੀ ਲੜਾਈ ਲਈ ਸ਼ਹਾਦਤ ਦਾ ਜਾਨ ਪੀਣਾ ਜਾਣਦੇ ਨੇ ਸੋ ਅੱਜ ਜਦੋਂ ਸਾਡਾ ਆਪਣੀਆਂ ਮਾਂ ਦਾ ਆਪਣੇ ਸਰਵਾਂ ਦਾ ਪੰਜਾਬ ਨੂੰ ਬਚਾਉਣ ਦਾ ਸੰਤ ਨੂੰ ਬਚਾਉਣ ਦਾ ਸੰਤ ਦੀ ਚੜ੍ਹਦੀ ਕਲਾ ਲੋਚਣ ਵਾਲਿਆਂ ਦਾ ਇਕ ਕਾਫਲਾ ਜਦੋਂ ਤੁਰਿਆ ਸਾਏ ਇਲਾਕੇ ਦੇ ਰੋ ਲਾਜ਼ਮੀ ਤੌਰ ਤੇ ਨਾਲ ਤੁਰਨਗੇ ਮੈਨੂੰ ਇਸ ਗੱਲ ਦਾ ਪੂਰਾ ਵਿਸ਼ਵਾਸ ਆ ਕਿ ਕਿੰਨੇ ਲੋਕ ਅੱਜ ਤੁਸੀਂ ਆ ਮਹਾਰਾਜ ਘਰਾਂ ਤੋਂ ਆਏ ਹੋ ਆ ਦਵਿੰਦਰ ਬਸਾਤੇ ਉਨੀ ਬੈਠੇ ਨੇ ਆ ਨਾਲ ਦੇ ਹਲਕੇ ਦੇ ਮਨਜੀਤ ਸਿੰਘ ਮੁੱਢੋਂ ਉਨੀ ਸਰਬਜੀਤ ਕਾਟੀ ਮੱਜਰੇ ਹੋਣੀ ਔਰ ਆ ਸਾਡਾ ਵਜੀਦਪੁਰ ਸਾਹਿਬ ਔਰ ਚੰਟੂ ਜੀ ਕਿੰਨੇ ਲੋਕ ਨੇ ਗਵਾਂਢੀ ਹਰਕਿਆਂ ਤੋਂ ਵੀ ਜਿਹੜੇ ਮੈਂ ਸਮਝਦਾ ਉਤਸ਼ਾਹ ਦੇਣ ਦੇ ਸਰ ਕਦੇ ਲੋਕਾਂ ਨੂੰ ਆਏ ਨੇ ਸੋ ਮੈਂ ਇੱਕ ਵਾਰ ਫੇਰ ਸਾਡੇ ਮਨ ਸੇ ਜਾਵਾਂ ਤੇ ਇਹਨਾਂ ਦੀ ਸਾਰੀ ਟੀਮ ਜਿਨ੍ਹਾਂ ਦੇ ਸਾਥ ਲੈ ਕੇ ਕਈ ਵਾਰੀ ਮਤਭੇਦ ਹੁੰਦੇ ਨੇ ਮੈਂ ਤੁਹਾਨੂੰ ਵੀ ਇਹ ਕਹਿਣਾ ਚਾਹਾਂਗਾ ਕਿ ਪੁਰਾਣੀਆਂ ਗੱਲਾਂ ਕੱਟੋ ਇੱਕ ਦੂਜੇ ਦੀਆਂ ਲੱਤਾਂ ਖਿੱਚ